ਕੀ ਨਾਮ ਆ ਤੁਹਾਡਾ, ਕੀ ਘਟਨਾ ਹੋਈ ਹੈ?
ਮੈਂ ਗੁਰਪ੍ਰਤਾਪ ਸਿੰਘ ਸਿੱਧੂ ਜੀ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਸੀਂ ਹਲਕਾ ਤਲਵੰਡੀ ਸਾਬੋ ਤੋਂ। ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਸਾਡੇ ਹਲਕਾ ਇੰਚਾਰਜ। ਅੱਜ ਪੰਜਾਬ 'ਚ ਜੋ ਚੋਣਾਂ ਹੋ ਰਹੀਆਂ ਸੀ ਜ਼ਿਲ੍ਹਾ ਪ੍ਰੀਸ਼ਦ ਔਰ ਸੰਮਤੀ ਦੀਆਂ, ਉਹਦੇ ਸਿਲਸਿਲੇ 'ਚ ਸਾਡੇ ਆਪਦੇ ਪਿੰਡ ਫਤਿਹਗੜ੍ਹ ਨੌਵਾ, ਜਿੱਥੇ ਅਸੀਂ ਬੜੇ ਵਧੀਆ ਸ਼ਾਂਤਮਈ ਤਰੀਕੇ ਨਾਲ ਵੋਟ ਪੈ ਰਹੀ ਸੀ, ਪਰ ਅਚਾਨਕ ਹੀ ਆਮ ਆਦਮੀ ਪਾਰਟੀ ਦੇ ਸਪਾਂਸਰਡ ਕੋਈ ਦਰਜਨਾਂ ਕੀ ਸੈਂਕੜੇ ਹੀ ਗੁੰਡੇ ਅਨਸਰ ਉਹਨਾਂ ਨੇ ਬੁਲਾਏ। ਉੱਥੇ ਆ ਕੇ ਉਹ ਬੂਥ ਦੇ ਬਾਹਰ ਰੌਲਾ ਕਰਨ ਲੱਗੇ। ਪੁਲਿਸ ਨੂੰ ਅਸੀਂ ਬਹੁਤ ਬੇਨਤੀਆਂ ਕੀਤੀਆਂ ਵੀ ਤੁਸੀਂ ਉੱਪਰੋਂ ਫੋਰਸ ਮੰਗਾ ਲਓ, ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਲਟੀਮੇਟਲੀ ਸਾਨੂੰ ਖੁਦ ਨੂੰ ਸਾਡੇ ਹਲਕਾ ਇੰਚਾਰਜ ਸਾਹਿਬ ਨੇ ਇਹਨਾਂ ਨੂੰ ਦੱਸਣਾ ਪਿਆ। ਇਹਨਾਂ ਨੇ ਅੱਗੇ ਕਿਹਾ ਤਾਂ ਜਦੋਂ ਫੋਰਸ ਆਈ ਤਾਂ ਉਹ ਗੁੰਡਾ ਅਨਸਰ ਤਾਂ ਉੱਥੋਂ ਚਲੇ ਗਏ, ਪਰ ਵਿੱਚ ਉੱਥੇ ਕੁਛ ਕੁ ਰਹਿ ਵੀ ਗਏ। ਉੱਥੇ ਉਹਨਾਂ ਨੇ ਬੂਥ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਹੱਲਾ ਗੁੱਲਾ ਕੀਤਾ। ਪੁਲਿਸ ਨੇ ਬੇਵਜ੍ਹਾ ਸਾਡੇ ਤੇ ਸਿਰਫ ਇੱਕ ਵਿਰੋਧੀ ਧਿਰ ਹੋਣ ਦੇ ਨਾਤੇ ਉਹਨਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ, ਕਿਸੇ ਨੂੰ ਰੋਕਿਆ ਨਹੀਂ। ਉਹਨਾਂ ਨੇ ਖੁੱਲ੍ਹੇ ਆਪਦੇ ਜੋ ਉਹਨਾਂ ਦਾ ਜੀ ਕਰਿਆ ਉਹਨਾਂ ਨੇ ਬੂਥ ਕੈਪਚਰਿੰਗ ਕੀਤੀ ਹੈ, ਜਾਅਲੀ ਵੋਟਾਂ ਭੁਗਤਾ ਕਰਕੇ ਗਏ ਨੇ।
ਇਹ ਸੱਟਾਂ ਕਿਹਨੇ ਮਾਰੀਆਂ?
ਹਾਂਜੀ ਬਾਈ ਜੀ, ਪ੍ਰਸ਼ਾਸਨ ਬੜਾ ਦਾਅਵੇ ਕਰ ਰਿਹਾ, ਅਮਨ ਅਮਾਨ ਨਾਲ ਚੋਣ ਹੋ ਰਹੀ ਹੈ, ਬਹੁਤ ਵਧੀਆ ਹੋ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ?
ਮੈਂ ਤਾਂ ਇੱਕ ਬਲਜਿੰਦਰ ਕੌਰ ਦੀ ਵੀਡੀਓ, ਸਾਡੇ ਹਲਕੇ ਦੇ ਐਮਐਲਏ ਸਾਹਿਬ ਦੀ ਵੀਡੀਓ ਦੇਖੀ ਸੀਗੀ, ਕੱਲ੍ਹ ਦੀ ਜਾਂ ਪਰਸੋਂ ਦੀ ਸ਼ਾਇਦ ਤੁਸੀਂ ਬਣਾਈ ਹੈ ਜੀ। ਉਹਦੇ ਵਿੱਚ ਉਹ ਕਹਿ ਰਹੇ ਸੀਗੇ ਵੀ ਬਦਲਾਅ ਇਹੀ ਆਇਆ ਪੰਜਾਬ ਦੇ ਵਿੱਚ ਵੀ ਅਸੀਂ ਕਿਸੇ ਨੂੰ ਇਲੈਕਸ਼ਨ ਲੜਨ ਤੋਂ ਰੋਕਿਆ ਨਹੀਂ, ਜਿਹੜਾ ਪਹਿਲਾਂ ਸਰਕਾਰਾਂ ਨੇ ਬਹੁਤ ਰੋਕਿਆ ਸੀਗਾ, ਤੇ ਅਸੀਂ ਬੜੀ ਅਮਨ ਸ਼ਾਂਤੀ ਨਾਲ, ਸਾਰਿਆਂ ਦਾ ਹੱਕ ਹੈਗਾ, ਜਮਹੂਰੀ ਹੱਕ ਹੈਗਾ ਵੀ ਉਹ ਇਲੈਕਸ਼ਨ ਲੜਨ ਤੇ ਵੋਟਾਂ ਦਾ ਜਿਹੜਾ ਫਤਵਾ ਲੋਕਾਂ ਦਾ ਹੋਊਗਾ ਉਹ ਅਸੀਂ ਸਿਰ ਮੱਥੇ ਸਾਡੇ ਅਸੀਂ ਕਬੂਲ ਕਰਾਂਗੇ। ਇਹ ਹੈਗਾ ਬਦਲਾਅ। ਜਦੋਂ ਸਾਡੇ ਇੱਕ ਬਹੁਤ ਹੀ ਸ਼ਰੀਫ ਪਰਿਵਾਰ, ਸਭ ਤੋਂ ਮੈਂ ਕਹਿੰਦਾ ਇਸ ਇਲਾਕੇ ਦੇ ਸਿਰਕੱਢ ਪਰਿਵਾਰ ਦੇ ਵਿੱਚੋਂ ਸਾਬਕਾ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਰਦਾਰ ਗੁਰਪ੍ਰਤਾਪ ਸਿੰਘ ਜੀ ਦੇ ਨਾਲ ਇਹ ਹੋਇਆ ਜਿਹੜਾ ਤੁਸੀਂ ਹੁਣੀ ਸੁਣਿਆ, ਬੂਥ ਕੈਪਚਰਿੰਗ ਦੇ ਤਹਿਤ ਇਹ ਸਾਰਾ ਜਿਹੜਾ।